ਕੁਝ ਹੋਰ ਜਿਹੜੇ ਚੈਲੰਜਸ ਜਿਹੜੇ ਹੈ ਅ, ਆਜ਼ਾਦ ਨੇਸ਼ਨ ਜਿਹੜਾ ਹੈ ਫੇਸ ਕਰ ਰਿਹਾ ਸੀਗਾ, ਜਿਹਦੇ ਵਿੱਚ ਟੈਰਰਿਜ਼ਮ ਹੈ, ਆਰਗੇਨਾਈਜ਼ਡ ਕ੍ਰਾਈਮ ਹੈ, ਮੌਬ ਲਿੰਚਿੰਗ ਹੈ, ਤਾਂ ਅਮ, ਇਹ ਫੀਲ ਕੀਤਾ ਗਿਆ ਕਿ ਜਿਹੜਾ ਹੈ ਪਾਸਿੰਗ ਟਾਈਮ ਦੇ ਨਾਲ ਨਾਲ ਜਿਹੜਾ ਹੈ ਕਾਨੂੰਨ ਦੇ ਵਿੱਚ ਵੀ ਬਦਲਾਅ ਹੋਣਾ ਚਾਹੀਦਾ ਹੈਗਾ। ਤਾਂ ਇਸ ਕਰਕੇ ਜਿਹੜਾ ਹੈ ਸੈਂਟਰਲ ਗਵਰਨਮੈਂਟ ਨੇ ਅ, ਉਨ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਮੇਟੀ ਡਾਕਟਰ ਰਣਵੀਰ ਸਿੰਘ, ਜਿਹੜੇ ਕਿ ਨੈਸ਼ਨਲ ਲਾਅ ਯੂਨੀਵਰਸਿਟੀ ਦਿੱਲੀ ਦੇ ਵਾਈਸ ਚਾਂਸਲਰ ਸੀਗੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕਨਸਟੀਟਿਊਟ ਕੀਤੀ ਤੇ ਇਹ ਕਮੇਟੀ ਨੇ ਵੱਖ-ਵੱਖ ਸਟੇਕ ਹੋਲਡਰਸ ਤੋਂ ਜਿਹੜਾ ਹੈ ਵਿਚਾਰ ਅਮ, ਉਹਨਾਂ ਨਾਲ ਸਾਂਝੇ ਕੀਤੇ ਤੇ ਤਿੰਨ ਸਾਲ ਦੀ ਡੈਲੀਬ੍ਰੇਸ਼ਨ ਤੋਂ ਬਾਅਦ ਉਹਨਾਂ ਨੇ ਜਿਹੜੇ ਤਿੰਨ ਅਮ, ਜਿਹੜੇ ਕਾਨੂੰਨਾਂ ਦੇ ਵਿੱਚ ਚੇਂਜ ਦਾ ਜਿਹੜਾ ਹੈ ਖਰੜਾ ਤਿਆਰ ਕੀਤਾ, ਜਿਹੜੇ ਕਿ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਐਂਡ ਭਾਰਤੀ ਸਾਕਸ਼ਯ ਅਧਿਨਿਯਮ ਦੇ ਤੌਰ ਤੇ ਅ, ਪੇਸ਼ ਕੀਤੇ ਗਏ ਪਾਰਲੀਮੈਂਟ ਦੇ ਵਿੱਚ। ਅ, ਇਸ ਤੋਂ ਪਹਿਲਾਂ ਜਿਹੜਾ ਹੈ ਸਬਸਟੈਂਟਿਵ ਲਾਅ ਜਿਹੜਾ ਸੀਗਾ ਸਾਡਾ, ਉਹ ਸੀਗਾ ਇੰਡੀਅਨ ਪੀਨਲ ਕੋਡ ਆਈਪੀਸੀ, ਤੇ ਜਿਹੜਾ ਪ੍ਰੋਸੀਜਰਲ ਲਾਅ ਸੀਗਾ ਉਹ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਉੱਨੀ ਸੌ ਤਿਹੱਤਰ, ਤੇ ਜਿਹੜਾ ਐਵੀਡੈਂਸ ਐਕਟ ਸੀਗਾ, ਇੰਡੀਅਨ ਐਵੀਡੈਂਸ ਐਕਟ ਅਠਾਰਾਂ ਸੌ ਬਹੱਤਰ। ਸੋ ਇਹ ਸਾਰੇ ਕਾਨੂੰਨ ਜਿਹੜੇ ਹੈਗੇ ਆ ਕਾਫੀ ਸਮੇਂ ਤੋਂ ਚੱਲ ਰਹੇ ਸੀ। ਇਹਨਾਂ ਦੇ ਵਿੱਚ ਜਿਹੜਾ ਹੈ ਸਮੇਂ ਦੇ ਨਾਲ ਬਦਲਣ ਦੀ ਜ਼ਰੂਰਤ ਸੀ, ਤਾਂ ਇੰਡੀਅਨ ਪਾਰਲੀਮੈਂਟ ਨੇ ਇਹਨਾਂ ਨੂੰ ਦਸੰਬਰ ਜਿਹੜਾ ਹੈਗਾ ਹੈ ਦੋ ਹਜ਼ਾਰ ਤੇਈ ਦੇ ਵਿੱਚ ਇਹ ਕਾਨੂੰਨ ਪਾਸ ਕੀਤੇ ਤੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ, ਅਪਾਇੰਟਡ ਡੇ ਤੋਂ, ਜਿਹੜੇ ਇਹ ਕਾਨੂੰਨ ਆਪਰੇਸ਼ਨਲ ਹੋ ਗਏ ਹੈ। ਇੰਡੀਅਨ ਪੈਨਲ ਕੋਡ ਦੇ ਕੁਝ ਪ੍ਰੋਵੀਜ਼ਨਸ ਜਿਹੜੇ ਹੈਗੇ ਨਾ ਸਾਡੇ ਆਮ ਜੀਵਨ ਦੇ ਵਿੱਚ ਘਰ ਕਰ ਗਏ ਸੀ, ਜਿਵੇਂ ਤਿੰਨ ਸੌ ਦੋ, ਚਾਰ ਸੌ ਵੀਹ, ਤਿੰਨ ਸੌ ਚਾਰ ਏ, ਚਾਰ ਸੌ ਅਠਾਨਵੇਂ ਏ, ਤਿੰਨ ਸੌ ਚਾਰ ਬੀ। ਇਸ ਤਰ੍ਹਾਂ ਇਹ ਇਹ ਸਾਡੀ ਆਮ ਬੋਲਚਾਲ ਦੇ ਵਿੱਚ, ਆਮ ਬੋਲੀ ਦੇ ਵਿੱਚ ਜਿਹੜੇ ਹੈਗੇ ਹੈ ਇਹ ਸ਼ਾਮਲ ਸੀ। ਈਵਨ ਜਿਹੜਾ ਹੈ ਨਾ ਕੁਝ ਹਿੰਦੀ ਫਿਲਮਾਂ ਵੀ ਜਿਹੜੀਆਂ ਹੈਗੀਆਂ ਇਹਨਾਂ ਸੈਕਸ਼ਨਸ ਦੇ ਉੱਤੇ ਬਣ ਗਈਆਂ ਸੀ। ਤਾਂ ਹੁਣ ਜਿਹੜੇ ਹੈ ਇੱਕ ਜੁਲਾਈ ਤੋਂ ਬਾਅਦ ਸਾਨੂੰ ਨਵੇਂ ਸੈਕਸ਼ਨ ਯਾਦ ਕਰਨੇ ਪੈਣੇ ਹੈ ਤੇ ਇਹ ਜਿਹੜੇ ਸੈਕਸ਼ਨ ਆਪਰੇਸ਼ਨਲ ਨਹੀਂ ਰਹੇ ਹੈ। ਆਈਪੀਸੀ ਦੇ ਵਿੱਚ ਜਿਹੜਾ ਹੈਗਾ ਤੇਈ ਚੈਪਟਰ ਤੇ ਪੰਜ ਸੌ ਗਿਆਰਾਂ।